ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਜੀ ਮੇਰੇ ਟਿਸਟਾ ਬ੍ਰਾਂਡ ਦੇ ਸੂਟ। ਜੇ ਮੈਂ ਹਫਤਾ ਕੁ ਵੀਡੀਓ ਨਾ ਪਾਵਾਂ ਟਿਸਟਾ ਬ੍ਰਾਂਡ ਦੀ, ਤਾਂ ਮੈਨੂੰ ਬਹੁਤ ਜ਼ਿਆਦਾ ਫੋਨ ਕਾਲਸ ਆਉਣ ਲੱਗ ਜਾਂਦੇ ਜਾਂ ਮੈਸੇਜ ਆਉਣ ਲੱਗ ਜਾਂਦੇ ਵੀ ਤੁਸੀਂ ਟਿਸਟਾ ਦੀ ਵੀਡੀਓ ਕਿਉਂ ਨਹੀਂ ਲੈ ਕੇ ਆਏ ਜੀ। ਤਾਂ ਅੱਜ ਪਿਓਰ ਮੋਡਾਲ ਦੇ ਸੂਟ ਹੋਣਗੇ ਸਾਰੇ, ਟਿਸਟਾ ਬ੍ਰਾਂਡ ਦੇ ਮੈਚਿੰਗ ਸੂਟ, ਪੂਰਾ ਸੂਟ ਟਿਸਟਾ ਬ੍ਰਾਂਡ ਦਾ ਸੂਟ ਤੇ 3500 ਪ੍ਰਾਈਸ ਹੈ ਜੀ। 3500 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਹੋਣਗੇ। ਬਹੁਤ ਪਿਆਰੇ ਕਲਰਸ, ਬਹੁਤ ਸੋਹਣੇ ਪ੍ਰਿੰਟ ਪਿਓਰ ਮੋਡਾਲ ਦੇ ਵਿੱਚ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣੇ ਐਡਰੈਸ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰਦੀ ਹਾਂ। ਡੇਲੀ ਹੀ ਵੀਡੀਓ ਪਾਈ ਦੀ ਹੈ ਜੀ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਪ੍ਰਾਈਸ ਹਰੇਕ ਸੂਟਾਂ ਦੇ ਆਪਾਂ ਨਾਲ ਦੀ ਨਾਲ ਦੱਸਦੇ ਹਾਂ। ਕੋਈ ਵੀ ਡਾਊਟ ਹੁੰਦਾ, ਇਸੇ ਨੰਬਰ ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਜੇ ਪ੍ਰਾਈਸ ਦੇ ਰਿਗਾਰਡਿੰਗ ਪੁੱਛਣਾ ਵੀ ਕਿੰਨਾ ਪ੍ਰਾਈਸ ਹੈ, ਕਈ ਵਾਰ ਆਪਾਂ ਮਿਊਟ 'ਚ ਕਰਕੇ ਵੀਡੀਓ ਵੈਸੇ ਸੁਣ ਲੈਂਦੇ ਹਾਂ, ਜਾਂ ਫਿਰ ਤੁਸੀਂ ਕੱਪੜੇ ਦੇ ਰਿਗਾਰਡਿੰਗ ਕੁਝ ਵੀ ਇਨਕੁਆਇਰੀ ਹੈ ਕੋਈ ਤੁਹਾਡੀ, ਤੁਸੀਂ ਇਸੇ ਨੰਬਰ ਤੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਮੋਡਾਲ ਦੇ ਵਿੱਚ ਸੂਟ ਹੈ ਜੀ, ਟਿਸਟਾ ਬ੍ਰਾਂਡ ਦੇ ਸੂਟ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਅੱਜ ਦੇ ਸਾਰੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਹੋਣਗੇ। ਯੈਲੋ, ਬ੍ਰਾਈਟ ਯੈਲੋ ਕਲਰ ਦੇ ਵਿੱਚ ਹੈ, ਬਹੁਤ ਪਿਆਰਾ ਸੂਟ ਹੈ ਇਹ। ਤੇ ਇਸ ਦੇ ਨਾਲ ਹੈਗੀ ਹੈ ਪਿਓਰ ਮੋਡਾਲ ਦੀ ਉਹ ਬਾਟਮ, ਪਿਓਰ ਮੋਡਾਲ ਦੀ ਉਹ ਬਾਟਮ ਹੈ ਜੀ। ਤੇ ਨਾਲ ਪਿਓਰ ਮਸਲੀਨ, ਪਿਓਰ ਮੋਡਾਲ ਦਾ ਇਹ ਦੇਖੋ ਦੁਪੱਟਾ ਪੂਰਾ 2.5 ਮੀਟਰ ਦਾ, 2.5 ਮੀਟਰ ਦੀ ਸ਼ਰਟ ਹੈ ਜੀ, 2.5 ਮੀਟਰ ਦੀ ਉਹ ਬਾਟਮ ਤੇ ਪੂਰਾ 2.5 ਮੀਟਰ ਦਾ ਦੁਪੱਟਾ। ਗ੍ਰੇਸ ਦੇਖੋ ਸੂਟ ਦੀ, ਬਹੁਤ ਪਿਆਰਾ। ਜਿਵੇਂ ਹੁਣ ਅੱਗੇ ਫੰਕਸ਼ਨਲ ਆਪਣੇ ਫੈਸਟੀਵਲ ਸੀਜ਼ਨਸ ਹੈ, ਸਾਰੇ ਕਲਰ ਲੈ ਕੇ ਆਏ ਆਪਾਂ, ਬ੍ਰਾਈਟ ਕਲਰ ਵੀ ਹੈ, ਸੋਬਰ ਮੀਡੀਅਮ ਕਲਰ ਵੀ ਹੈਗੇ ਅੱਜ ਦੇ। ਤੇ ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਪ੍ਰਾਈਸ ਹੈਗਾ 3500, 3500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ ਪਿਓਰ ਮੋਡਾਲ ਦੇ ਵਿੱਚ ਟਿਸਟਾ ਬ੍ਰਾਂਡ ਦਾ। ਇਹ ਇੱਕ ਕਸਟਮਰ ਜਿਵੇਂ 2-3 ਦਿਨ ਹੋ ਗਏ ਮੈਸੇਜ ਕਰ ਰਹੇ ਆ ਵੀ ਤੁਸੀਂ ਸਾਰਾ ਸੂਟ ਕਹਿੰਦੇ ਖੋਲਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਪਰ ਸਾਰਾ ਸੂਟ ਮੇਰੇ ਅਕੋਰਡਿੰਗ ਤਾਂ ਖੋਲਣ ਦੀ ਲੋੜ ਹੁੰਦੀ ਹੈ, ਕਿਉਂਕਿ ਦੁਪੱਟਾ ਜਦੋਂ ਖੋਲ ਕੇ ਦਿਖਾਉਂਦੇ ਆ, ਉਹਦੇ ਅਕੋਰਡਿੰਗ ਹੀ ਪਤਾ ਲੱਗਦਾ ਜੀ ਵੀ ਸੂਟ ਦੀ ਗ੍ਰੇਸ ਕੀ ਹੁੰਦੀ ਹੈ, ਕਿ ਟੌਰ ਹੀ ਦੁਪੱਟੇ ਨਾਲ ਹੁੰਦੀ ਹੈ। ਤੇ ਇਹ ਜਿਵੇਂ ਮੈਨੂੰ ਤਾਂ ਮਜ਼ਾ ਦੇਖੋ ਖੋਲ ਕੇ ਹੀ ਆਉਂਦਾ ਹੁੰਦਾ, ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਟਾਈਮ ਵੇਸਟ ਹੈ।
ਤੇ ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ। ਨੈਕਸਟ ਹੈਗਾ ਫਰੋਜ਼ੀ ਕਲਰ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਬਹੁਤ ਪਿਆਰਾ ਪ੍ਰਿੰਟ। ਸਾਰੇ ਅੱਜ ਤੁਸੀਂ ਬਹੁਤ ਜ਼ਿਆਦਾ ਜਿਵੇਂ ਖੁਸ਼ ਹੋਵੋਗੇ ਅੱਜ ਦੀ ਵੀਡੀਓ ਦੇਖ ਕੇ, ਕਿਉਂਕਿ ਮੈਨੂੰ ਆਪ ਨੂੰ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਆ ਅੱਜ ਦੇ ਸੂਟ। ਇਹ ਦੇਖੋ ਫਰੋਜ਼ੀ ਕਲਰ ਦੇ ਵਿੱਚ, ਜਿਹੜਾ ਪ੍ਰੋਪਰ ਐਗਜ਼ੈਕਟ ਫਰੋਜ਼ੀ ਕਲਰ, ਪਲੇਨ ਬਾਟਮ Tista brand ਦੀ, ਉਹ ਨਾਲ ਬਾਟਮ ਹੈ ਜੀ, ਹਮੇਸ਼ਾ ਕੰਨੀ ਤੇ ਸਟੈਂਪ ਲੱਗੀ ਹੁੰਦੀ ਹੈ। ਤੇ ਪਿਓਰ ਦਾ ਹੀ ਨਾਲ ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਬਹੁਤ ਪਿਆਰਾ ਸੂਟ ਫਿਰੋਜ਼ੀ ਕਲਰ ਦੇ ਵਿੱਚ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਸੂਟ ਦਿਖਾਵਾਂਗੇ ਅੱਜ, ਤੁਸੀਂ ਪੱਕਾ ਹੈਰਾਨ ਹੋਵੋਗੇ ਵੀ ਕਿਹੜਾ ਸੂਟ, ਕਨਫਿਊਜ਼ ਜ਼ਰੂਰ ਹੋ ਜਾਣਾ ਜੀ ਸਾਰਿਆਂ ਨੇ। ਇਹ ਹੈਗਾ ਪਰਪਲ ਕਲਰ ਦੇ ਵਿੱਚ, ਕਾਲਸ ਤੇ ਜਿਹੜਾ ਪਰਪਲ ਹੁੰਦਾ, ਕਾਲਸ ਤੇ ਪਰਪਲ ਕਲਰ। ਪ੍ਰਿੰਟ ਬਹੁਤ ਪਿਆਰਾ ਹੈ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਬਹੁਤ ਸੋਹਣਾ ਪ੍ਰਿੰਟ। ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ ਟਿਸਟਾ ਬ੍ਰਾਂਡ ਦੇ। 4 ਸਾਲ ਸੂਟ ਨਹੀਂ ਖਰਾਬ ਹੁੰਦਾ ਬਿਲਕੁਲ ਵੀ। ਦੁਪੱਟਾ ਕਿੰਨਾ ਪਿਆਰਾ ਇਹਦਾ। ਬਾਹਰ ਵਾਲੇ ਕਸਟਮਰ ਵੀ ਅੱਖਾਂ ਬੰਦ ਕਰਕੇ ਤੁਸੀਂ ਇਹ ਵਾਲੇ ਫੈਬਰਿਕ ਦਾ ਸੂਟ ਲੈ ਸਕਦੇ ਹੋ, ਕਿਉਂਕਿ ਬਾਹਰ ਵਾਲੇ ਕਸਟਮਰ ਨੂੰ ਥੋੜਾ ਜਿਹਾ ਹੁੰਦਾ ਵੀ ਸਾਨੂੰ ਇੰਨਾ ਹਜੇ ਕੱਪੜੇ ਦਾ ਪਤਾ ਨਹੀਂ ਜੀ, ਦੂਰ ਬੈਠੇ ਆ। ਤਾਂ ਟਿਸਟਾ ਬ੍ਰਾਂਡ ਦਾ ਸੂਟ ਤੁਸੀਂ ਜ਼ਰੂਰ ਲੈ ਸਕਦੇ ਹੋ, ਕਿਉਂਕਿ ਕੋਈ ਵੀ ਕੰਪਲੇਂਟ ਨਹੀਂ ਹੈਗੀ ਇਹ ਵਾਲੇ ਫੈਬਰਿਕ ਦੀ। ਪਰਪਲ, ਇਹ ਸੇਮ ਪ੍ਰਿੰਟ ਦੇ ਵਿੱਚ ਦੇਖੋ, ਮਜੰਟਾ ਕਲਰ ਦੇ ਵਿੱਚ ਵੀ ਹੈ ਸੇਮ ਸੇਮ ਪ੍ਰਿੰਟ, ਜਿਹੜਾ ਮੈਂ ਤੁਹਾਨੂੰ ਪਰਪਲ ਦਿਖਾਇਆ, ਸੇਮ ਦੇ ਵਿੱਚ ਮਜੰਟਾ। ਮਜੰਟਾ ਵੀ ਬਹੁਤ ਸੋਹਣਾ, ਕਾਲਸ ਤੇ ਮਜੰਟਾ ਵੀ ਐਵੇਂ ਅੱਖਾਂ ਨੂੰ ਚੁੱਭਣ ਜੇ ਵਾਲਾ ਮਜੰਟਾ ਕਲਰ ਨਹੀਂ ਹੈਗਾ। ਮੇਨ ਗੱਲ ਹੈ, ਇਹ ਵਾਲੇ ਸੂਟ ਗਰਮੀ ਸਰਦੀ ਦੋਨੋਂ ਮੌਸਮ ਤੇ ਪਾ ਸਕਦੇ ਹੋ ਤੁਸੀਂ। ਪਿਓਰ ਮੋਡਲ ਦੀ ਬਾਟਮ ਨਾਲ ਪਿਓਰ ਮੋਡਲ ਦੀ ਸ਼ਰਟ ਨਾਲ ਬੜੇ ਪਿਆਰੇ ਪਿਆਰੇ ਦੁਪੱਟੇ, ਬਹੁਤ ਗ੍ਰੇਸਫੁਲ ਸੂਟ। ਪ੍ਰਾਈਸ ਰਹਿਣਾ 3500, ਕੋਰੀਅਰ ਚਾਰजेस ਅਲੱਗ ਤੋਂ ਹੋਣਗੇ। 3500 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ ਜਿਹਾ ਬਲੂ ਹੁੰਦਾ, ਥੋੜਾ ਬ੍ਰਾਈਟ ਜਿਹਾ ਬਲੂ ਦੇ ਵਿੱਚ, ਫਰੋਜ਼ੀ ਤੋਂ ਥੋੜਾ ਜਿਹਾ ਡਾਰਕ ਬਲੂ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ, ਪੂਰੇ ਮਨ ਨੂੰ ਲੱਗਣ ਨੂੰ ਵਾਲੇ ਪ੍ਰਿੰਟ।
ਬਲੂ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਹੈ ਇਹ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ। ਇਹ ਦੇਖੋ ਯੈਲੋ ਕਲਰ, ਬੜਾ ਸੋਹਣਾ ਮਿੱਠਾ ਜਿਹਾ ਯੈਲੋ ਕਲਰ ਹੈ, ਇਹ ਨਹੀਂ ਹੈਗਾ ਵੀ ਅੱਖਾਂ ਨੂੰ ਚੁੱਭਣ ਵਾਲਾ ਹੋਵੇ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ। ਪਲੇਨ ਬਾਟਮ ਨਾਲ ਦੀ ਸੇਮ ਤੇ ਨਾਲ ਪਿਓਰ ਮਸਲੀਨ ਦਾ ਦੁਪੱਟੇ ਪੂਰੇ ਖੁੱਲੇ, ਪੂਰੇ 2.5 ਮੀਟਰ ਦਾ ਦੁਪੱਟਾ। ਪਿਆਰਾ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਇੱਕ ਤੋਂ ਇੱਕ ਸੋਹਣੇ ਪ੍ਰਿੰਟ। ਬੜਾ ਸੋਹਣਾ ਲਾਈਟ ਗ੍ਰੇ ਜਿਹਾ ਬੇਸ ਹੈ ਜੀ ਇਹ ਵਾਲੇ ਸੂਟ ਦਾ, ਬਿਲਕੁਲ ਲਾਈਟ ਗ੍ਰੇ ਬੇਸ ਤੇ ਬਲੂ ਕਲਰ ਦੇ ਫੁੱਲ ਵਿੱਚ, ਪ੍ਰਿੰਟ ਬਲੂ ਕਲਰ ਦਾ। ਨਾਲ ਬਿਲਕੁਲ ਲਾਈਟ, ਬਹੁਤ ਜ਼ਿਆਦਾ ਲਾਈਟ ਗ੍ਰੇ ਕਲਰ ਦੇ ਵਿੱਚ ਬਾਟਮ। ਬਹੁਤ ਹੀ ਪਿਆਰਾ ਦੁਪੱਟਾ, ਦੁਪੱਟਿਆਂ ਦੀ ਬਹੁਤ ਗ੍ਰੇਸ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਇਹ ਵਾਲਾ ਸੂਟ, ਲਾਈਟ ਗ੍ਰੇ ਜਿਹਾ ਹੀ ਬੇਸ ਹੈ। ਜਿਹੜਾ ਬਲੂ ਕਲਰ ਦੇ ਪ੍ਰਿੰਟ ਸੀਗੇ, ਪਿੰਕ, ਡਾਰਕ ਪਿੰਕ ਕਲਰ ਦਾ ਪ੍ਰਿੰਟ ਫਲਾਵਰ ਵਿੱਚ। ਨਾਲ ਦੀ ਇਹ ਦੇਖੋ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਬਹੁਤ ਹੀ ਪਿਆਰੇ ਸਰਦਾਰੀ ਸੂਟ ਹੈ ਜੀ ਅੱਜ ਦੇ ਸਾਰੇ ਆਪਣੇ। ਨੈਕਸਟ ਸੂਟ ਆ ਗਿਆ ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ, ਗ੍ਰੀਨ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਦੁਪੱਟਾ ਬਹੁਤ ਹੀ ਪਿਆਰਾ ਦੁਪੱਟਾ, ਸੋਹਣਾ ਦੁਪੱਟਾ। ਦੁਪੱਟਿਆਂ ਦੀ ਪ੍ਰਿੰਟਿੰਗ ਵੀ ਸਾਰਿਆਂ ਦੀ ਅਲੱਗ ਤੋਂ ਅਲੱਗ ਹੈ ਜੀ ਸਾਰਿਆਂ ਦੀ। ਬਹੁਤ ਪਿਆਰੇ ਸੂਟ ਹੈ ਅੱਜ ਦੇ ਆਪਣੇ। ਮਸਟਰਡ ਕਲਰ, ਪ੍ਰਿੰਟ ਦੇਖੋ ਕਿੰਨਾ ਪਿਆਰਾ।
ਨਾਲ ਹੈਗਾ ਦੁਪੱਟਾ, ਦੇਖੋ, ਇੱਕ ਤੋਂ ਇੱਕ ਸੋਹਣੇ ਪ੍ਰਿੰਟ, ਇੱਕ ਤੋਂ ਇੱਕ ਸੋਹਣੇ ਸੂਟ, ਫਿਰੋਜ਼ੀ ਕਲਰ, ਪ੍ਰਿੰਟ ਸਾਰੇ ਬਹੁਤ ਪਿਆਰੇ ਆ। ਜਿਹਨਾਂ ਨੂੰ ਥੋੜਾ ਜਿਹਾ ਵੱਡਾ ਪ੍ਰਿੰਟ ਪਸੰਦ ਹੈ। ਬਾਟਮ ਹੈਗਾ ਦੁਪੱਟਾ, ਕਿੰਨਾ ਪਿਆਰਾ ਦੁਪੱਟਾ, ਬਹੁਤ ਸੋਹਣਾ ਸੂਟ ਹੈ। ਫਿਰੋਜ਼ੀ ਕਲਰ ਦੇ ਵਿੱਚ ਫਿਰੋਜ਼ੀ ਬਾਟਮ ਤੇ ਸੇਮ ਦੇ ਵਿੱਚ ਹੈਗਾ ਆਪਣੇ ਕੋਲ, ਇਹ ਸੇਮ ਪ੍ਰਿੰਟ ਦੇ ਵਿੱਚ ਪਿਆਜੀ ਪਿੰਕ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ। ਪੂਰੇ 2.5 ਮੀਟਰ ਦੀ ਸ਼ਰਟ। ਇੱਕ ਦੋ ਹੋਰ ਹੈਗਾ ਰੈੱਡ ਨਾਲ, ਦੇਖੋ ਕਿੰਨਾ ਪਿਆਰਾ ਅਨੀਅਨ ਪਿੰਕ ਕਲਰ, ਪਿਆਜੀ ਪਿੰਕ ਕਲਰ ਦੇ ਵਿੱਚ ਜਿਹੜਾ ਉਹ ਹੁੰਦਾ, ਸੇਮ ਕਲਰ ਹੈ ਜੀ ਇਹ। ਦੇਖੋ ਕਿੰਨਾ ਪਿਆਰਾ ਸੂਟ ਹੈ। ਸਾਰੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਆ, ਬਹੁਤ ਪਿਆਰੇ ਹਟਕੇ ਸੂਟ, ਫੈਬਰਿਕ ਬਹੁਤ ਫਾਈਨ ਹੈ। ਮਸਟਰਡ ਕਲਰ ਦੇ ਵਿੱਚ ਸਾਰੇ ਅੱਜ ਦੇ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ। ਪਿਆਰਾ ਦੁਪੱਟਾ, ਸੋਹਣਾ ਸੂਟ ਹੈ, ਬਹੁਤ ਗ੍ਰੇਸਫੁਲ। ਮਜੈਂਟਾ ਕਲਰ, ਦੁਪੱਟਾ ਨਾਲ ਦਾ ਹੀ। ਕਿੰਨੇ ਪਿਆਰੇ ਪਿਆਰੇ ਦੁਪੱਟਿਆਂ ਦੇ, ਬਹੁਤ ਪਿਆਰੇ, ਖੁੱਲ ਕੇ ਪਤਾ ਲੱਗਦਾ ਜੀ ਪ੍ਰਿੰਟ ਦਾ ਵੀ ਦੁਪੱਟੇ ਦਾ, ਹਰ ਇੱਕ ਦੀ ਆਪਣੀ ਚੋਇਸ ਹੁੰਦੀ ਹੈ। ਬਲੈਕ, ਬਲੈਕ ਤਾਂ ਹੈ ਹੀ ਸਦਾ ਬਹਾਰ ਹੈ। ਹਰੇਕ ਸੂਟ ਦੇ ਵਿੱਚ ਬਲੈਕ ਹਮੇਸ਼ਾ ਸਭ ਤੋਂ ਵਧੀਆ ਲੱਗਦਾ ਹੈ ਜੀ, ਬਲੈਕ ਕਲਰ। ਇਸ ਦਾ ਦੁਪੱਟਾ, ਕਿੰਨਾ ਪਿਆਰਾ ਦੁਪੱਟਾ। ਤੇ ਨੈਕਸਟ ਹੈਗਾ ਛੋਟੇ ਪ੍ਰਿੰਟ ਦੇ ਵਿੱਚ, ਕਰੀਮ ਬੇਸ ਤੇ ਬੜੇ ਸੋਹਣੇ ਮਸਟਰਡ ਕਲਰ ਦੇ ਫਲਾਵਰਸ ਸੂਟ 'ਚ। ਕੰਟਰਾਸਟ ਦੇ ਵਿੱਚ ਹੈ ਜੀ ਇਹ ਵਾਲਾ ਸੂਟ, ਜਿਨ੍ਹਾਂ ਨੂੰ ਕੰਟਰਾਸਟ 'ਚ ਚਾਹੀਦਾ। ਫੁੱਲਾਂ ਦੇ ਨਾਲ ਦੀ ਬਾਟਮ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਪਿਆਰਾ, ਸੋਹਣਾ ਸੂਟ ਹੈ। 3500 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, ਟਿਸਟਾ ਬ੍ਰਾਂਡ ਦੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.